ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਗੁੱਗਾ ਮੈੜੀ ਦਰਬਾਰ ਨਮਾਦਾ ਤੋਂ, ਜਿੱਥੇ ਕਿ ਗੁੱਗਾ ਜਾਹਰਵੀਰ ਜੀ ਦਾ ਸਾਲਾਨਾ ਮੇਲਾ ਚੱਲ ਰਿਹਾ ਹੈ ਔਰ ਅੱਜ ਇੱਥੇ ਮੇਲੇ ਦਾ ਦੂਸਰਾ ਦਿਨ ਹੈ। ਜੇ ਗੱਲ ਕਰੀਏ ਤਾਂ ਪੰਜਾਬ ਦੇ ਛਪਾਰ ਮੇਲਾ ਸਮਾਪਤ ਹੁੰਦਿਆਂ ਹੀ ਇਹ ਮੇਲਾ ਸ਼ੁਰੂ ਹੋ ਜਾਂਦਾ ਹੈ ਔਰ ਪੰਜਾਬ ਦਾ ਪ੍ਰਸਿੱਧ ਮੇਲਾ ਨਮਾਦਾਂ ਦਾ ਮੰਨਿਆ ਜਾਂਦਾ ਹੈ। ਇਸ ਪਿੰਡ ਦੇ ਕੁਝ ਬਜ਼ੁਰਗਾਂ ਦੇ ਦੱਸਣ ਮੁਤਾਬਕ ਗਿਆਰਾਂ ਸੌ ਸਤਾਹਠ ਈਸਵੀ ਵਿੱਚ ਗੁੱਗਾ ਜਾਹਰਵੀਰ ਜੀ ਰਾਜਸਥਾਨ ਬਾਗੜ ਤੋਂ ਚੱਲ ਕੇ ਰਤਨ ਹਾਜੀ ਨੂੰ ਮਿਲਣ ਜਾਂਦੇ ਸਮੇਂ ਇਸ ਸਥਾਨ ਤੇ ਰੁਕੇ ਔਰ ਇੱਥੇ ਦੀ ਇੱਕ ਛੋਟੀ ਜਿਹੀ ਛੱਪੜੀ ਕੋਲ ਰੁਕੇ ਔਰ ਬਾਬਾ ਜੀ ਨੇ ਬਾਬਾ ਜੀ ਦੇ ਘੋੜੇ ਨੇ ਪਾਣੀ ਪੀਣ ਦੀ ਇੱਛਾ ਜ਼ਾਹਰ ਕੀਤੀ ਤਾਂ ਗੁੱਗਾ ਜਾਹਰਵੀਰ ਨੇ ਛੱਪੜੀ ਵੱਲ ਇਸ਼ਾਰਾ ਕੀਤਾ ਤਾਂ ਘੋੜੇ ਨੇ ਇਸ ਪਵਿੱਤਰ ਛੱਪੜੀ ਦਾ ਪਾਣੀ ਪੀਤਾ ਔਰ ਬਾਬਾ ਜੀ ਦੇ ਮੂੰਹੋਂ ਅਚਾਨਕ ਹੀ ਵਚਨ ਨਿਕਲਿਆ ਕਿ ਜੋ ਵੀ ਇਸ ਦਰਬਾਰ ਤੇ ਸੱਚੇ ਦਿਲੋਂ ਆਏਗਾ, ਉਸ ਦੀ ਹਰ ਮਨੋਕਾਮਨਾ ਪੂਰੀ ਹੋਏਗੀ ਔਰ ਇੱਕ ਦਿਨ ਇੱਥੇ ਬਹੁਤ ਵੱਡਾ ਜਿਹੜਾ ਮੰਦਿਰ ਹੈ ਉਹ ਬਣੇਗਾ ਔਰ ਹਰ ਸਾਲ ਜਿਹੜਾ ਮੇਲਾ ਲੱਗਿਆ ਕਰੇਗਾ। ਸੋ ਬਾਬਾ ਜੀ ਦੇ ਬਚਨਾਂ ਅਨੁਸਾਰ ਤਕਰੀਬਨ ਇੱਥੇ ਹਰ ਸਾਲ ਤਿੰਨ ਰੋਜ਼ਾ ਜਿਹੜਾ ਮੇਲਾ ਲੱਗਦਾ ਹੈ ਔਰ ਇਹ ਸਾਲਾਨਾ ਮੇਲਾ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਪੰਜਾਬ, ਦਿੱਲੀ, ਯੂਪੀ ਤੋਂ ਜਿਹੜੇ ਸ਼ਰਧਾਲੂ ਪਹੁੰਚ ਕੇ ਨਤਮਸਤਕ ਹੁੰਦੇ ਹਨ ਔਰ ਬਾਬਾ ਜੀ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਔਰ ਇਹ ਮੇਲਾ ਤਕਰੀਬਨ ਤਕਰੀਬਨ ਪੰਜਾਬ ਦੇ ਵਿੱਚ ਛਪਾਰ ਮੇਲੇ ਤੋਂ ਬਾਅਦ ਬਹੁਤ ਪ੍ਰਸਿੱਧ ਮੇਲਾ ਮੰਨਿਆ ਜਾਂਦਾ ਹੈ। ਔਰ ਪੰਜਾਬ ਦੀ ਜੇ ਗੱਲ ਕਰੀਏ ਤਾਂ ਦੇਸ਼ਾਂ ਵਿਦੇਸ਼ਾਂ ਵਿੱਚ, ਪੰਜਾਬ ਤੋਂ ਬਾਹਰ ਵਸਦੇ ਪੰਜਾਬੀਆਂ ਦੇ ਵਿੱਚ ਵੀ ਨਮਾਦਾ ਮੇਲੇ ਦਾ ਇੱਕ ਬਹੁਤ ਵੱਡਾ ਜ਼ਿਕਰ ਬਾਹਰਲੇ ਮੁਲਕਾਂ ਦੇ ਵਿੱਚ ਵੀ ਹੁੰਦਾ ਹੈ। ਸੋ ਹਲਵਾਈ ਵੀਰ ਬਹੁਤ ਦੂਰੋਂ ਦੂਰੋਂ ਇੱਥੇ ਪਹੁੰਚਦੇ ਨੇ ਪਹੁੰਚਦੇ ਹਨ ਔਰ ਆਪਣੀਆਂ ਦੁਕਾਨਾਂ ਵਗੈਰਾ ਲਾ ਕੇ ਰੋਜ਼ੀ ਰੋਟੀ ਜਿਹੜੀ ਕਮਾਉਂਦੇ ਹਨ। ਔਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚੋਂ ਵੀ ਖਿਡੌਣਿਆਂ ਵਾਲੇ ਜਾਂ ਕੋਈ ਹੋਰ ਜਿਹੜੇ ਦੁਕਾਨਦਾਰ ਨੇ, ਉਹ ਆਪਣੀਆਂ ਦੁਕਾਨਾਂ ਲਗਾ ਕੇ ਇੱਥੇ ਤਕਰੀਬਨ ਹਫਤਾ ਦੋ ਹਫਤੇ ਰੁਕ ਕੇ ਜਿਹੜਾ ਅ, ਪੂਰਾ ਮੇਲੇ ਦਾ ਆਨੰਦ ਮਾਣਦੇ ਹਨ ਔਰ ਸੰਗਤਾਂ ਬਹੁਤ ਦੂਰੋਂ ਦੂਰੋਂ ਇੱਥੇ ਅ, ਜੇ ਪਹੁੰਚ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਨ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਸੰਤ ਰਾਮ ਸਿੰਗਲਾ ਜੀ ਦੀ ਨਿੱਘੀ ਯਾਦ ਦੇ ਵਿੱਚ ਮੁਫਤ ਮੈਡੀਕਲ ਕੈਂਪ ਪਿੰਡ ਨਮਾਦਾ ਵਿਖੇ ਪੱਚੀ, ਛੱਬੀ, ਸਤਾਈ ਸਤੰਬਰ ਨੂੰ ਲਗਾਇਆ ਜਾਂਦਾ ਹੈ। ਔਰ ਇਸ ਮੌਕੇ ਵਿਜੇ ਇੰਦਰ ਸਿੰਗਲਾ, ਸਾਬਕਾ ਲੋਕ ਨਿਰਮਾਣ ਮੰਤਰੀ, ਜਿਨ੍ਹਾਂ ਨੇ ਕਿ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ ਉੱਨੀਵਾਂ ਮੁਫਤ ਮੈਡੀਕਲ ਕੈਂਪ ਲਗਾਇਆ ਔਰ ਰਜਿੰਦਰਾ ਹਸਪੀਟਲ ਤੋਂ ਡਾਕਟਰਾਂ ਦੀਆਂ ਟੀਮਾਂ ਇੱਥੇ ਪਹੁੰਚੀਆਂ। ਫ੍ਰੀ ਮੈਡੀਕਲ ਕੈਂਪ ਦੀਆਂ ਸਹੂਲਤਾਂ ਦਾ ਇਲਾਕੇ ਦੇ ਲੋਕਾਂ ਨੇ ਲਾਹਾ ਲਿਆ ਔਰ ਲਾਈਨਾਂ ਦੇ ਵਿੱਚ ਲੱਗ ਕੇ ਦਵਾਈਆਂ ਵਗੈਰਾ ਲੈਂਦੇ ਹੋਏ ਨਜ਼ਰ ਆਏ। ਔਰ ਇਸ ਮੌਕੇ ਸਮਾਣਾ ਦੇ ਸਾਬਕਾ ਐਮਐਲਏ ਕਾਕਾ ਰਜਿੰਦਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਮੰਗਤ ਮਵੀ ਜੀ ਔਰ ਡਾਕਟਰ ਪ੍ਰੇਮਪਾਲ ਜੀ ਵੀ ਹਾਜ਼ਰ ਸਨ। ਭਾਈ ਕਨ੍ਹਈਆ ਜੀ ਫਾਊਂਡੇਸ਼ਨ ਦੇ ਪ੍ਰਧਾਨ ਸੁਖਦੇਵ ਸਿੰਘ ਵਰਤੀਆ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਔਰ ਉਹਨਾਂ ਨੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਜੀ ਆਪ ਜੀ ਦਾ ਇਕਤਾਰਾ ਬੋਲੇ ਪੰਜਾਬੀ ਚੈਨਲ ਤੇ। ਔਰ ਕਾਫੀ ਸਾਲਾਂ ਤੋਂ ਜਿਹੜਾ ਮੈਡੀਕਲ ਕੈਂਪ ਇੱਥੇ ਲਗਾਇਆ ਜਾ ਰਿਹਾ, ਮੇਰੇ ਖਿਆਲ ਉੱਨੀਵਾਂ ਸ਼ਾਇਦ, ਔਰ ਸੰਗਤਾਂ ਦੀ ਸੇਵਾ ਕਰਦਾ ਕਿੱਦਾਂ ਦਾ ਮਹਿਸੂਸ ਹੁੰਦਾ?
ਇਹ ਹਰ ਸਾਲ ਦੀ ਤਰ੍ਹਾਂ ਮੇਰੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਬਾਬੇ ਦੇ ਆਸ਼ੀਰਵਾਦ ਦਾ ਇਹ ਮਾੜੀ ਤੇ ਮੈਂ ਤਾਂ ਆਪਣੇ ਬਚਪਨ ਤੋਂ ਦੇਖਿਆ ਬੜਾ ਵੱਡਾ ਮੇਲਾ ਭਰਦਾ, ਬਹੁਤ ਸਾਰੇ ਲੋਕਾਂ ਦੀ ਆਸਥਾ ਇਸ ਸਥਾਨ ਨਾਲ ਜੁੜੀ ਹੈ ਤੇ ਹਰ ਸਾਲ ਇੱਥੇ ਮੇਲਾ ਪਿਛਲੇ ਸਾਲ ਨਾਲੋਂ ਹੋਰ ਭਰਦਾ ਹੀ ਹੈ ਤੇ ਬਹੁਤ ਸਾਰੇ ਲੋਕ ਉਰੇ ਆ ਕੇ ਬਾਬੇ ਦੇ ਚਰਨਾਂ 'ਚ ਆਸ਼ੀਰਵਾਦ ਲੈਣ ਵਾਸਤੇ ਹਾਜ਼ਰ ਹੁੰਦੇ ਹੈ। ਔਰ ਇਹ ਤਿੰਨ ਦਿਨ ਦਾ ਮੇਲਾ ਜੋ ਮੌਸ ਵਾਲੇ ਦਿਨ ਆਉਂਦਾ ਹੈ, ਤੇ ਇੱਥੇ ਅਸੀਂ ਪਿਛਲੇ ਉੱਨੀ ਵਰੇ ਪਹਿਲਾਂ ਮੇਰੇ ਬਜ਼ੁਰਗਾਂ ਦਾ ਜਦੋਂ ਅਕਾਲ ਚਲਾਣਾ ਹੋਇਆ, ਉਦੋਂ ਮੈਡੀਕਲ ਕੈਂਪ ਲਾਉਣਾ ਚਾਲੂ ਕੀਤਾ ਸੀ। ਉਰੇ ਚਮੜੀ ਦੇ ਰੋਗਾਂ ਦੀ ਦਵਾਈ, ਅੱਖਾਂ ਦੀ, ਚਸ਼ਮੇ, ਲੋਕਾਂ ਦੇ ਮੋਤੀ ਦੇ ਆਪਰੇਸ਼ਨ ਜਿਹੜੇ ਕਿਸੇ ਬਾਅਦ ਹਸਪਤਾਲ 'ਚ ਕਰਦੇ ਹੈ, ਜਾਂ ਮੈਡੀਸਿਨ ਨਾਲ ਸੰਬੰਧਿਤ ਬਿਮਾਰੀਆਂ ਜਾਂ ਹੱਡੀਆਂ ਦੇ ਨਾਲ ਸੰਬੰਧਿਤ ਬਿਮਾਰੀਆਂ ਦੇ ਰੋਗਾਂ ਵਾਸਤੇ ਲੋਕਾਂ ਦਾ ਇਲਾਜ ਹੁੰਦਾ ਹੈ। ਔਰ ਜਿਹੜਾ ਇਹ ਮੇਲਾ ਹੈ, ਇੱਥੇ ਪੰਜਾਬ ਦੇ ਕਈ ਪਿੰਡਾਂ ਤੋਂ, ਦੂਰ ਦੁਰਾਡੇ ਦੇ ਪਿੰਡਾਂ ਤੋਂ ਵੀ ਲੋਕ ਆ ਕੇ ਉਰੇ ਮੇਲੇ ਦਾ ਆਨੰਦ ਮਾਣਦੇ ਆ। ਪੰਜਾਬ ਦਾ ਜੋ ਪੁਰਾਣਾ ਸੱਭਿਆਚਾਰ ਹੁੰਦਾ ਸੀ ਉਸ ਨੂੰ ਸਮਝਦੇ ਆ, ਆਪਣੇ ਬੱਚਿਆਂ ਨੂੰ ਮੇਲੇ 'ਚ ਲੈ ਕੇ ਜਾਂਦੇ ਆ। ਛੋਟੇ ਬੱਚੇ ਅੱਡ ਅੱਡ ਤਰ੍ਹਾਂ ਦੇ ਝੂਲਿਆਂ ਦੇ ਵਿੱਚ ਬੜਾ ਵ- ਵਧੀਆ ਤਰੀਕੇ ਨਾਲ ਮਨੋਰੰਜਨ ਕਰਦੇ ਆ ਆਪਣਾ। ਤੇ ਇਹ ਕਿ ਚੰਗਾ ਮੇਲਾ ਪੰਜਾਬ ਦੇ ਸੱਭਿਆਚਾਰ ਨੂੰ ਵੀ ਦਿਖਾਉਂਦਾ ਹੈ, ਬਾਬੇ ਦਾ ਲੋਕ ਆਸ਼ੀਰਵਾਦ ਵੀ ਲੈਂਦੇ ਆ। ਤੇ ਇੱਥੇ ਅਸੀਂ ਪਰਿਵਾਰ ਵੱਲੋਂ ਇੱਕ ਸੇਵਾ ਦਾ ਕੈਂਪ ਹਰ ਸਾਲ ਲਾਉਂਦੇ ਹਾਂ ਤਾਂ ਕਿ ਜਿਹੜੇ ਜ਼ਰੂਰਤਮੰਦ ਲੋਕ ਆ ਉਹਨਾਂ ਨੂੰ ਬਿਮਾਰੀਆਂ ਤੋਂ ਰਾਹਤ ਮਿਲ ਸਕੇ, ਉਹਨਾਂ ਦੀ ਮਦਦ ਹੋ ਸਕੇ।
ਜਿਹੜਾ ਮੇਲਾ ਇਹ ਤਾਂ ਬਹੁਤ ਯਾਦਗਾਰੀ ਮੇਲਾ ਹੈ, ਇਤਿਹਾਸਕ ਮੇਲਾ ਹੈ ਸਾਡੇ ਸਮਾਣੇ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ। ਸ਼੍ਰੀ ਰਾਹੁਲ ਗਾਂਧੀ ਜੀ ਵੀ ਇੱਕ ਵਾਰੀ ਇੱਥੇ ਇਸ ਮੇਲੇ 'ਚ ਆਏ ਸੀ। ਤੇ ਬੜੀ ਖੁਸ਼ੀ ਵਾਲਾ ਦਿਨ ਹੈ, ਸਾਰਿਆਂ ਨੂੰ ਬੜੀ ਮੁਬਾਰਕਬਾਦ ਹੈ।
ਬਹੁਤ ਬਹੁਤ ਧੰਨਵਾਦ।
ਜੀ ਗੁੱਗਾ ਸਾਹਿਬ ਦੀ ਜੈ। ਜਿਹੜਾ ਸਾਡਾ ਇਹ ਨਵਾਦਾ ਦਾ ਗੁੱਗਾ ਸਾਹਿਬ ਦਾ ਮੇਲਾ ਹੈ, ਇਹ ਬਹੁਤ ਹੀ ਇਤਿਹਾਸਕ ਮੇਲਾ ਹੈ। ਇਹਨਾਂ ਦੇ ਮੇ- ਮੇਲੇ ਨਾਲ ਲੋਕਾਂ ਦੀ ਬਹੁਤ ਸ਼ਰਧਾ ਜੁੜੀ ਹੋਈ ਹੈ। ਲੋਕ ਦੂਰੋਂ ਦੂਰੋਂ ਇੱਥੇ ਮੰਨਤਾਂ ਮੰਗ ਕੇ ਆਉਂਦੇ ਨੇ, ਇੱਥੇ ਮਨੋਕਾਮਨਾ ਪੂਰੀ ਹੁੰਦੀ ਹੈ। ਬਾਬਾ ਜੀ ਇੱਥੇ ਜਿਹੜਾ ਸ਼ਰਧਾ ਨਾਲ ਮੱਥਾ ਟੇਕ ਕੇ, ਸਿਰ ਝੁਕਾ ਕੇ ਮੱਥਾ ਟੇਕਦਾ ਹੈ, ਕੋਈ ਮਨੋਕਾਮਨਾ ਮੰਗਦਾ ਆਪਣੀ, ਉਹ ਮਨੋਕਾਮਨਾ ਆਉਂਦੇ ਸਾਲ ਪੂਰੀ ਹੁੰਦੀ ਹੈ। ਤੇ ਇੱਥੇ ਲੋਕ ਬਹੁਤ ਸ਼ਰਧਾ ਨਾਲ ਜੁੜੇ ਹੋਏ ਨੇ। ਇਹਦੇ ਨਾਲ ਨਾਲ ਸਾਡੇ ਸਾਡੇ ਬਹੁਤ ਸਤਿਕਾਰਯੋਗ ਸਾਡੇ ਵੱਡੇ ਬਾਊ ਜੀ ਸਵਰਗੀ ਸ਼੍ਰੀ ਸੰਤ ਰਾਮ ਜੀ ਸਿੰਘਾਂ ਦੀ ਯਾਦ ਵਿੱਚ ਉਹਨਾਂ ਦੇ ਸੁਪੁੱਤਰ ਸਾਡੇ ਕੈਬਨਿਟ ਵਜ਼ੀਰ ਅਤੇ ਸੰਸਦ ਮੈਂਬਰ ਸ਼੍ਰੀ ਵਿਜੇਂਦਰ ਸਿੰਘ ਜੀ ਵੱਲੋਂ ਉੱਨੀਵਾਂ ਮੈਡੀਕਲ ਕੈਂਪ, ਜੋ ਕਿ ਹਰ ਉੱਨੀ ਸਾਲ ਹੋ ਗਏ ਇਸ ਕੈਂਪ ਲੱਗਦੇ ਨੂੰ, ਮੈਡੀਕਲ ਕੈਂਪ ਜਿਸ ਦੇ ਵਿੱਚ ਚਮੜੀ ਦਾ, ਰੋਗਾਂ ਦਾ, ਮੈਡੀਕਲ ਦਾ, ਅੱਖਾਂ ਦਾ, ਐਨਕਾਂ ਦਾ ਤੇ ਆਪਰੇਸ਼ਨ ਦਾ, ਜਿਹਨੂੰ ਕਿ ਲੈਂਜ ਪੈਣਾ ਉਹਦਾ ਆਪਰੇਸ਼ਨ, ਇਹ ਹਰ ਉੱਨੀ ਸਾਲ ਹੋ ਗਏ, ਇਹ ਸਾਡਾ ਮੁਫਤ ਦੇ ਵਿੱਚ ਇਲਾਜ ਹੈ। ਇਹ ਫ੍ਰੀ ਮੈਡੀਕਲ ਕੈਂਪ ਹੈ ਤੇ ਉਰੋਂ ਲੋਕ ਬਹੁਤ ਦੂਰ ਦੂਰ ਤੱਕ ਆਉਂਦੇ ਨੇ। ਇੱਥੇ ਲਗਭਗ ਹੀ ਅੱਠ ਤੋਂ ਨੌ ਹਜ਼ਾਰ ਜਿਹੜੀ ਓਪੀਡੀ ਹੁੰਦੀ ਹੈ। ਲਗਾਤਾਰ ਇਹ ਤਿੰਨ ਦਿਨ ਚੱਲਦਾ ਹੈ। ਹੁਣ ਮੇਲੇ ਪੱਚੀ, ਛੱਬੀ, ਸਤਾਈ ਤਿੰਨ ਦਿਨ ਮੇਲਾ ਚੱਲਣਾ। ਇਹ ਇਹ ਤਿੰਨੇ ਦਿਨ ਹੀ ਕੈਂਪ ਚੱਲਣਾ ਹੈ।
ਇੱਕ ਵਾਰ ਫੇਰ ਮੈਂ ਸਾਰਿਆਂ ਦਾ ਮੇਲਾ ਕਮੇਟੀ ਦਾ ਮੇਲਾ ਕਮੇਟੀ ਵੱਲੋਂ ਇੱਥੇ ਬਹੁਤ ਵਧੀਆ ਸਰਪੰਚ ਸਾਹਿਬ ਵੱਲੋਂ ਜਿਹੜੀ ਪੂਰੀ ਕਮੇਟੀ ਹੈ, ਉਸ ਕਮੇਟੀ ਵੱਲੋਂ ਪੂਰੇ ਚੰਗੇ ਤਰੀਕੇ ਨਾਲ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਨੇ। ਪ੍ਰਸ਼ਾਸਨ ਨੇ ਵਧੀਆ ਪ੍ਰਬੰਧ ਕੀਤਾ ਹੋਇਆ ਹੈ। ਆਉਣ ਜਾਣ ਦਾ, ਲੋਕਾਂ ਦਾ, ਹਰ ਚੀਜ਼ ਦਾ ਧਿਆਨ ਇੱਥੇ ਰੱਖਿਆ ਹੋਇਆ ਹੈ। ਇਹ ਬਹੁਤ ਚੰਗੀ ਤਾਦਾਦ ਨਾਲ, ਲੱਖਾਂ ਦੀ ਤਾਦਾਦ ਨਾਲ ਇੱਥੇ ਸ਼ਰਧਾਲੂ ਆਉਂਦੇ ਤੇ ਮੱਥਾ ਟੇਕ ਕੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੇ ਨੇ।
ਬਹੁਤ ਬਹੁਤ ਧੰਨਵਾਦ ਜੀ।
ਅਸੀਂ ਸਭ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੇਲਾ ਕਮੇਟੀ ਵੱਲੋਂ, ਪਿੰਡ ਨਗਰ ਵੱਲੋਂ, ਆਲੇ ਦੁਆਲੇ ਪਿੰਡਾਂ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਸਪੈਸ਼ਲੀ ਧੰਨਵਾਦ ਕਰਦੇ ਹਾਂ ਸ੍ਰੀ ਵਿਜੇਂਦਰ ਸਿੰਗਲਾ ਜੀ ਦਾ, ਜੋ ਲਗਾਤਾਰ ਉੱਨੀ ਸਾਲ ਤੋਂ ਨਿਰਵਰਤ ਸੇਵਾ ਕਰ ਰਹੇ ਨੇ, ਜਿਸ ਦੇ ਵਿੱਚ ਹੱਡੀਆਂ ਦਾ, ਚਮੜੀ ਦਾ ਤੇ ਅੱਖਾਂ ਦਾ ਬਿਲਕੁਲ ਫ੍ਰੀ ਇਲਾਜ ਕੀਤਾ ਜਾਂਦਾ।
ਤਕਰੀਬਨ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਇਹ ਮੇਲਾ ਜਿਹੜਾ ਹੈ, ਬਹੁਤ ਹੀ ਸ਼ਰਧਾ ਦੇ ਨਾਲ ਲੋਕ ਇੱਥੇ ਆਉਂਦੇ ਨੇ, ਨਤਮਸਤਕ ਹੁੰਦੇ ਨੇ, ਆਪਣਾ ਆਪਣਾ ਜੋ ਵੀ ਉਹਨਾਂ ਦੀਆਂ ਮਨੋਕਾਮਨਾ ਨੇ ਇੱਥੇ ਪੂਰੀਆਂ ਹੁੰਦੀਆਂ ਨੇ। ਤੇ ਇੱਥੇ ਜਿਹੜੇ ਹੈਗੇ ਸਾਰੇ ਵਿਜੇਂਦਰ ਸਿੰਗਲਾ ਜੀ, ਉਹ ਇੱਥੇ ਜਿਹੜਾ ਕਿ ਮੈਡੀਸਨ ਦਾ ਫ੍ਰੀ ਇੱਥੇ ਲੰਗਰ ਲਗਾਉਂਦੇ ਨੇ ਤੇ ਹਰ ਤਰ੍ਹਾਂ ਦੀ ਇੱਥੇ ਮੈਡੀਸਨ ਜਿਹੜੀ ਹੈ, ਅੱਖਾਂ ਦੀ, ਚਮੜੀ ਦੀ, ਤੇ ਉਹ ਇੱਥੇ ਬਹੁਤ ਵਧੀਆ ਇਹਨਾਂ ਵੱਲੋਂ ਵੀ ਹੈ ਜਿਹੜਾ ਹਰ ਸਾਲ ਲੰਗਰ ਲਗਾਇਆ ਜਾਂਦਾ ਮੈਡੀਸਨ ਦਾ।
ਤੁਸੀਂ ਆਲੋ ਅਰਖ ਤੋਂ ਆਏ ਹੋ?
ਹਾਂ ਜੀ।
ਨਾਮ ਕੀ ਤੁਹਾਡਾ?
ਮੇਵਾ ਸਿੰਘ।
ਔਰ ਬਾਬਾ ਜੀ ਦੇ ਮੇਲਾ ਲੱਗਦਾ, ਹਰ ਸਾਲ ਹੀ ਆਉਂਦੇ ਹੋ ਤੁਸੀਂ?
ਹਰ ਸਾਲ ਆਉਣਾ ਜੀ, ਵਰਤ ਵੀ ਰੱਖਦੇ ਆ ਫਿਰ ਅਸੀਂ। ਹਾਂ।
ਆਲੋ ਅਰਖ ਤੋਂ ਆਏ ਹੋ ਔਰ ਕਿੰਨੇ ਕੁ ਸਾਲਾਂ ਤੋਂ ਆ ਰਹੇ ਹੋ?
ਆਏ ਸਾਲ ਕਦੇ ਆਇਆ ਜਾਂਦਾ, ਕਦੇ ਨਹੀਂ ਵੀ ਆਇਆ ਜਾਂਦਾ। ਘਰ ਚੋਂ, ਪਰਿਵਾਰ ਚੋਂ ਕੋਈ ਨਾ ਕੋਈ ਆਉਂਦਾ ਹੀ ਰਹਿੰਦਾ।
ਬਹੁਤ ਬਹੁਤ ਸਵਾਗਤ ਹੈ ਜੀ। ਆਪ ਜੀ ਦਾ ਨਾਮ ਜਾਣਨਾ ਚਾਹਾਂਗਾ ਸਭ ਤੋਂ ਪਹਿਲਾਂ।
ਨਾਮ ਗੁਰਚਰਨ ਸਿੰਘ ਜੀ, ਪਿੰਡ ਬੰਮਣਾ।
ਓਕੇ।
ਮੈਂ ਲਗਾਤਾਰ ਇਸ ਕੈਂਪ ਦੇ ਵਿੱਚ ਦੋ ਹਜ਼ਾਰ ਪੰਜ ਤੋਂ ਸ਼ਿਰਕਤ ਕਰ ਰਿਹਾ ਆ ਰਿਹਾ ਤੇ ਇੱਥੋਂ ਮੇਰਾ ਖਿਆਲ ਵੀ ਹਰ ਸਾਲ ਇਹ ਕੈਂਪ ਲੱਗਦਾ, ਲਗਾਤਾਰ ਲੱਗਦਾ ਆ ਰਿਹਾ। ਇੱਥੇ ਚਮੜੀ ਦੇ, ਅੱਖਾਂ ਦੇ, ਗੋਡਿਆਂ ਦੇ, ਹੱਡੀਆਂ ਦੇ ਡਾਕਟਰ, ਸਕਿਨ ਦੇ ਡਾਕਟਰ ਰਜਿੰਦਰਾ ਹਸਪਤਾਲ ਤੋਂ ਆਉਂਦੇ ਨੇ ਤੇ ਇਲਾਜ ਇੰਨਾ ਵਧੀਆ, ਲੋਕ ਆਪਣੇ ਆਪ ਆਉਂਦੇ ਨੇ, ਉਡੀਕਦੇ ਰਹਿੰਦੇ ਨੇ ਇਸ ਕੈਂਪ ਨੂੰ। ਵਿਜੇਂਦਰ ਸਿੰਗਲਾ ਜੀ ਆਪਣੇ ਪਿਤਾ ਜੀ ਦੀ ਯਾਦ ਵਿੱਚ, ਸ੍ਰੀ ਸੰਤਰਾਮ ਸਿੰਗਲਾ ਜੀ ਦੀ ਯਾਦ ਵਿੱਚ ਇਹ ਕੈਂਪ ਲਗਾਉਂਦੇ ਨੇ ਹਰ ਸਾਲ। ਤਾਂ ਮੇਰਾ ਮੰਨਣਾ ਹੈ ਵੀ ਇੱਥੇ ਲਗਭਗ ਪੰਦਰਾਂ ਸੌ ਦੋ ਹਜ਼ਾਰ ਬੰਦਾ ਦਾ ਮੈਡੀਸਨ ਲੈ ਜਾਂਦਾ ਹੈ, ਬਿਲਕੁਲ ਨਿਸ਼ੁਲਕ, ਬਿਲਕੁਲ ਫ੍ਰੀ, ਕਿਸੇ ਤੋਂ ਕੋਈ ਚਾਰਜਿੰਗ ਨਹੀਂ ਹੈ। ਤੇ ਦਵਾਈ ਵੀ ਇੰਨੀ ਵਧੀਆ, ਜਿਹੜੀ ਜੈਨੂਇਨ ਦਵਾਈ, ਬਿਲਕੁਲ ਕੋਈ ਐਕਸਪਾਇਰ ਦਵਾਈਆਂ ਵੀ ਨਹੀਂ ਇੱਥੇ। ਨਹੀਂ ਤਾਂ ਕੈਂਪਾਂ ਦੇ ਵਿੱਚ ਆਪਾਂ ਨੂੰ ਪਤਾ ਹੈ ਕੀ ਹਾਲਾਤ ਹੁੰਦੇ ਨੇ। ਸਾਰੀ ਜੈਨੂਇਨ ਤਰੀਕੇ ਨਾਲ ਇੱਥੇ ਲੋਕਾਂ ਨੂੰ ਅਸੀਂ ਸਰਵ ਕਰਦੇ ਹਾਂ, ਸੇਵਾ ਕਰਦੇ ਹਾਂ। ਤਾਂ ਸਾਰੇ ਜਿੰਨੇ ਵੀ ਲੱਗੇ ਨੇ ਵਲੰਟੀਅਰ, ਬਿਲਕੁਲ ਫ੍ਰੀ ਸੇਵਾ ਵਾਲੇ ਨੇ। ਡਾਕਟਰ ਵੀ ਬਿਲਕੁਲ ਫ੍ਰੀ ਸੇਵਾ ਕਰਦੇ ਨੇ ਤੇ ਸਿੰਗਲਾ ਸਾਹਿਬ ਤਾਂ ਕਰਦੇ ਹੀ ਨੇ।
ਸਤਿ ਸ਼੍ਰੀ ਅਕਾਲ ਮੈਮ। ਸੋ ਅ, ਕਿੱਥੋਂ ਪਹੁੰਚੇ ਤੁਸੀਂ?
ਮੈਂ ਪਟਿਆਲੇ ਤੋਂ ਆਈ ਹਾਂ, ਗਲੋਬਲ ਆਈ ਹਸਪੀਟਲ ਤੋਂ।
ਸ਼ੁਭ ਨਾਮ ਜੀ?
ਮੇਰਾ ਨਾਮ ਨੇਹਾ ਬੈਨੀਪਾਲ।
ਡਾਕਟਰ ਸਾਹਿਬ, ਕਦੋਂ ਤੋਂ ਇੱਥੇ ਪਹੁੰਚੇ ਔਰ ਕਿੰਨਾ ਚਿਰ ਸੇਵਾ ਜਿਹੜੀ ਹੈ ਉਹ ਕਰੋਗੇ?
ਇੱਥੇ ਤਿੰਨ ਦਿਨ ਸੇਵਾ ਲੱਗੀ ਹੈ। ਕੱਲ ਤੋਂ ਅਸੀਂ ਆਏ ਹਾਂ, ਕੱਲ ਹੋਰ ਹੈ, ਲਾਸਟ ਡੇ ਹੈ ਸਾਡਾ। ਤੇ ਪਿਛਲੇ ਅਸੀਂ ਕਈ ਸਾਲਾਂ ਤੋਂ ਇੱਥੇ ਹੀ ਆ ਰਹੇ ਹਾਂ ਕੈਂਪ ਤੇ, ਆਏ ਸਾਲ ਆਉਂਦੇ ਹਾਂ।
ਔਰ ਕਿੱਦਾਂ ਦਾ ਮਹਿਸੂਸ ਹੁੰਦਾ ਸੇਵਾ ਕਰ?
ਬਹੁਤ ਵਧੀਆ ਲੱਗਦਾ।
ਓਕੇ ਜੀ, ਬਹੁਤ ਬਹੁਤ ਧੰਨਵਾਦ।
ਸਰਜਰੀਆਂ ਹੁੰਦੀਆਂ ਨੇ, ਫ੍ਰੀ ਐਨਕਾਂ ਦਿੱਤੀਆਂ ਜਾਂਦੀਆਂ ਨੇ, ਫ੍ਰੀ ਦਵਾਈਆਂ।
ਓਕੇ ਜੀ, ਬਹੁਤ ਬਹੁਤ ਧੰਨਵਾਦ। ਖੇੜੀ ਗਿੱਲਾਂ ਤੋਂ। ਸੋ ਬੱਚੇ, ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਆਏ ਹੋ? ਪਹਿਲਾਂ ਵੀ ਆਏ ਹੋ। ਕਿੱਦਾਂ ਦਾ ਮਹਿਸੂਸ ਹੁੰਦਾ? ਬਹੁਤ ਵਧੀਆ ਲੱਗਦਾ। ਓਕੇ ਬੱਚੇ।
ਡਾਕਟਰ ਗੁਰਪ੍ਰੀਤ ਸਿੰਘ।
ਕਿੱਥੋਂ ਤੁਸੀਂ?
ਰਜਿੰਦਰਾ ਹਸਪੀਟਲ।
ਓਕੇ ਸਰ, ਕਦੋਂ ਤੋਂ ਕਰ ਰਹੇ ਹੋ ਸੇਵਾ?
ਇੱਥੇ ਅੱਜ ਦੀ ਗੱਲ?
ਹਾਂਜੀ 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 ਹਾਂਜੀ।
ਹਾਂ, ਸਵੇਰੇ ਨੌ ਵਜੇ ਆ ਗਏ ਸੀ।
ਔਰ ਕਦ ਤੱਕ ਕਰੋਗੇ?
ਦੋ ਵਜੇ ਤੱਕ, ਜਦ ਤੱਕ ਟਾਈਮ ਹੈਗਾ।
ਓਕੇ, ਕਿੱਦਾਂ ਦਾ ਫੀਲ ਹੋ ਰਿਹਾ?
ਬਹੁਤ ਅੱਛਾ ਲੱਗ ਰਿਹਾ।
ਓਕੇ, ਮੈਂ ਨਾਮ ਜਾਣਨਾ ਚਾਹਾਂਗਾ ਆਪ ਜੀ ਦਾ।
ਮੇਰਾ ਡਾਕਟਰ ਪੁਨੀਤ।
ਕਿੱਥੋਂ ਪਹੁੰਚੇ ਸਰ?
ਰਜਿੰਦਰਾ।
ਰਜਿੰਦਰਾ ਚੋਂ। ਔਰ ਕਦੋਂ ਦੀ ਸੇਵਾ ਕਰ ਰਹੇ ਹੋ ਔਰ ਕਦੋਂ ਤੱਕ ਕਰੋਗੇ? ਕੱਲ ਤੱਕ ਜਾਂ ਅੱਜ ਤੱਕ?
ਅੱਜ ਤੱਕ ਹੀ ਆ।
ਅੱਜ ਤੱਕ। ਔਰ ਕਿੱਦਾਂ ਦਾ ਫੀਲ ਹੋ ਰਿਹਾ ਇੱਥੇ?
ਵਧੀਆ।
ਵਧੀਆ ਲੱਗ ਰਿਹਾ। Okay sir.
ਪਹਿਲਾਂ ਤੁਹਾਡਾ welcome, ਤੁਸੀਂ ਸਾਡੇ ਮੇਲੇ ਦੀ ਕਵਰੇਜ ਕਰ ਰਹੇ ਹੋ ਤੇ ਬਾਕੀ ਲੱਖਾਂ ਦੀ ਤਾਦਾਦ 'ਚ ਜਿਹੜੇ ਸ਼ਰਧਾਲੂ ਆ ਰਹੇ ਨੇ, ਬਾਬਾ ਉਹਨਾਂ ਦੀ ਮਨੋਕਾਮਨਾ ਪੂਰੀ ਕਰੇ ਤੇ ਸੁੱਖ ਸ਼ਾਂਤੀ ਨਾਲ ਮੇਲਾ ਨਿਪਟੇ।
ਇਸ ਸਥਾਨ ਤੇ ਆਪ ਜੀ ਦਾ ਪਹੁੰਚਣ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਨਹੀਂ ਨਹੀਂ, ਕੋਈ ਗੱਲ।
ਤੇ ਪਰਮਾਤਮਾ ਦਿਨ ਤਿੱਗਣੀ ਤੇ ਰਾਤ ਚੌਗੁਣੀ ਆਪ ਨੂੰ ਬਖਸ਼ੇ।
ਜਸ਼ਨਦੀਪ ਸ਼ਰਮਾ ਜੀ।
ਜਸ਼ਨਦੀਪ, ਸਮਾਣੇ ਤੋਂ ਆਉਂਦੇ ਤੁਸੀਂ?
ਹਾਂਜੀ ਹਾਂਜੀ, ਸਮਾਣੇ ਸ਼ਰਮਾ।
ਕੀ ਕੀ ਆਈਟਮ ਲਾਉਂਦੇ ਹੋ ਇੱਥੇ?
ਆਪਣੀਆਂ ਸਾਰੀਆਂ ਮਠਿਆਈ ਦੀਆਂ ਮਿਕਸ ਆਈਟਮਾਂ ਹੁੰਦੀਆਂ ਜੀ। ਘੇਵਰ ਇੱਥੇ ਮੇਲੇ ਦੇ ਵਿੱਚ।
ਤੁਹਾਡੀ ਸਮਾਣੇ ਉੱਥੇ ਸ਼ਾਪ ਹੈ ਨਾ?
ਹਾਂਜੀ ਹਾਂਜੀ, ਸਦਰ ਬਾਜ਼ਾਰ 'ਚ ਦੀਆਂ ਜਿਹੜੀਆਂ ਦੋ ਮੇਨ ਵੈਰਾਈਟੀਆਂ ਮਠਿਆਈ ਦੇ ਵਿੱਚ, ਖਜਲਾ ਤੇ ਘੇਵਰ।
ਸਦਰ ਬਾਜ਼ਾਰ। ਓਕੇ। ਉਹੀ ਜਿੱਦਾਂ ਯੂਪੀ ਤੋਂ ਵੀ ਆਉਂਦੇ ਆ, ਉਹ ਵੀ ਬਣਾ। ਓਕੇ।
ਖਜਲਾ ਹੁੰਦਾ ਉਹ ਯੂਪੀ ਵਾਲਿਆਂ ਵੱਲੋਂ ਉਹ ਜ਼ਿਆਦਾ ਬਣਾਉਂਦੇ ਆ।
ਓਕੇ। ਓਕੇ।
ਤੇ ਘੇਵਰ ਹੈ ਜਿਹੜਾ ਆਪਣੇ ਪੰਜਾਬ ਦੇ ਜਿਹੜੇ ਹੈਗੇ ਆ ਹਲਵਾਈ ਨੇ, ਉਹ ਘੇਵਰ ਵੇਚਦੇ।
और कहाँ से आते हैं आप?
यूपी बुलंदशहर से आते हैं।
बुलंदशहर, अलीगढ़ के पास।
अलीगढ़ के पास, खुर्जा अलीगढ़।
ओके, और क्या क्या आइटम लगाते हो मेले में?
इसमें प्रसाद लगाते हैं, खजला लगाते हैं और पेठा भी लगाते हैं।
सबसे मशहूर क्या है यहाँ, खजला?
सबसे ज़्यादा मशहूर यहाँ का खजला है।
और क्या रेट होता है ये, मान लो क्या रेट बेचते हो यहाँ?
दो सौ रुपये किलो से, डेढ़ सौ से दो सौ रुपये किलो तक।
क्या नाम क्या बताया आपने?
खजला।
खजला। और आपका क्या नाम है?
ललित कुमार।
ललित कुमार। ओके, आप तकरीबन कितने साल से आ रहे हैं?
तकरीबन तकरीबन मैं तो सत्रह साल का हूँ, लेकिन पचास साल पुरानी दुकान है ये।
ओके ओके, कैसा लगता है यहाँ पे आके बाबा जी का?
बहुत अच्छा लगता है, बाबा की कृपा है, बहुत बढ़िया कृपा है।
ओके।
कभी बाबा ने नुकसान नहीं होने दिया।
क्या बात।
सबको बचत में बाकायदा करके दिया।
कहाँ से आए हो भाई?
लुधियाने से।
क्या नाम है आपका?
शुभराती।
शुभराती। और कितने सालों से ये काम कर रहे हो?
हमें करीब पैंतीस साल हो गए।
और यहाँ का पहली बार आए हो?
यहाँ पहले दफा।
कैसे फील हो रहा है?
बढ़िया है, अभी फिलहाल तो बढ़िया ही है।
ओके, ठीक। और ठीक हो बेटा?
हाँ, ठीक है।
ਰੱਬ ਆਪਣੇ ਆਪ ਨੂੰ ਮੰਨਿਆ, ਉਹ ਬਲੀ ਨੇ ਮੰਨਿਆ, ਰਾਮ ਨੇ ਚੜਾਇਆ।
ਸੋਹਣਾ ਜੂਸ ਤੇ ਅੱਲਾ ਦਾ ਨੂਰ ਸੀ, ਸੱਚਾ ਯਾਰ ਤੇ ਖੁਦਾ ਦਾ ਮਨਸੂਰ ਸੀ। ਸੋਹਣਾ ਜੂਸ ਤੇ ਅੱਲਾ ਦਾ ਨੂਰ ਸੀ, ਸੱਚਾ ਯਾਰ ਕੀ ਖੁਦਾ ਦਾ ਮਨਸੂਰ ਸੀ। ਬਾਹਰ ਸੂਰ ਤੇ ਚੜਾਇਆ, ਬੱਤ ਮਹਿਰ ਦਾ ਸਜਾਇਆ, ਤੀਜਾ ਖੂਹ ਦੇ ਵਿੱਚ ਪਾਇਆ, ਬੱਚਾ ਬਣਾ ਬਣੇ ਮੇਲਾ ਉਹ ਰੰਗਲੀ ਦੁਨੀਆ ਚ। ਐਵੇਂ ਉੱਡ ਜੂ, ਆਏ ਉੱਡ ਜੂ, ਐਵੇਂ ਉੱਡ ਜੂ ਪੌੜੀ ਅਕੇਲਾ, ਰੰਗਲੀ ਦੁਨੀਆ ਚੋਂ ਤੇਰਾ ਨਾਮ ਜਪਣ ਦਾ ਮੇਲਾ, ਰੰਗਲੀ ਦੁਨੀਆ ਚੋਂ।
ਦਸ ਲੱਖ ਦਮੜੇ ਕਲਗੀਧਰ ਪਾਤਸ਼ਾਹ ਦੀ ਲਾਡਲੀਆਂ ਫੌਜਾਂ ਇੱਥੋਂ ਦਸ ਲੱਖ ਦਮੜੇ ਬੇਅੰਤ ਮਾਇਆ। ਸਾਡੀ ਮਾਂ ਜੋਗ ਮਾਤਾ ਭੈਣ ਉਹ ਵੀ ਜੱਤੇ ਨੂੰ ਬਾਹਰ ਭੇਜ ਗਏ ਨੇ। ਵਾਹਿਗੁਰੂ ਚੜ੍ਹਦੀਆਂ ਕਲਾ ਰੱਖ ਕੇ ਦੁੱਗਾ ਜਾ ਪੀਰ ਤੰਦਰੁਸਤੀ ਵਾਸਤੇ ਵਿੱਚ ਛੱਡਿਆ ਇਹਨਾਂ ਨੂੰ ਸਾਰਿਆਂ ਨਾਲ ਨਾਲ। ਇਧਰੋਂ ਮੇਰਾ ਵੀਰ ਪੰਜਾਹ ਲੱਖ ਦਾ ਮੇਰੇ ਨਾਂ ਤਾਂ ਨਹੀਂ ਦੱਸਿਆ, ਵਾਹਿਗੁਰੂ ਆਪੇ ਜਾਣਦਾ। ਨਾਮ ਨਾਮ ਕੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਸੂਰਾ ਸੋ ਪਛਾਣੀਏ ਲੜੇ ਦੇਣਗੇ ਹੇਠ, ਉਹ ਪੁਰਜਾ ਪੁਰਜਾ ਕੱਟ ਪਰੇ ਕਦੀ ਨਾ ਛੋਟੇ ਖੇਤ। ਉਹ ਜਿਹੜੇ ਸੂਰਮੇ ਨੇ ਉਹ ਖੇਤ ਨਹੀਂ ਛੱਡਦੇ, ਉਹ ਸੂਰਮਾ ਦਾਨ ਕਰਨ ਲਈ ਲੁਕਦਾ ਆ। ਵੀ ਪੰਜਾਹ ਲੱਖ ਦਾ ਮੇਰੇ ਜਗੀਰ ਸਿੰਘ ਕਮਿਸ਼ਨ ਨੂੰ, ਬਾਈ ਢਾਡੀ ਨੂੰ, ਮੇਰਾ ਵੀਰ ਵੱਡਾ ਦੇਖੋ ਕਈ ਸਾਲ ਅਸੀਂ ਇਕੱਠੇ ਨੇ ਵੀ ਆਇਆ।
ਆ ਬੱਦਲ ਵਾਂਗੂ ਘੋਰੇ। ਤੇ ਗੁਰਮੁਖ ਪਿਆਰਿਓ, ਜਦੋਂ ਸਰਮਾਏ ਕਲਾੜ ਵੈਰ ਉੱਠਿਆ ਨਾ, ਇਹਨਾਂ ਨੇ ਵਿਚਾਰ ਰੱਖਿਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਉਹਨਾਂ ਨੇ ਹਿੰਦੁਸਤਾਨ ਦੀ ਗੱਲ ਕੀਤੀ ਹੈ। ਮੈਂ ਕਹਿੰਦਾ, ਕਰਮ ਧਰਮ ਨਾਲ ਅਣਖ ਕਿਸੇ ਨੂੰ ਨਹੀਂ ਸਚਾਈ ਪੱਲੇ, ਉਹ ਲੋਭੀ ਬੇਈਮਾਨ ਹਕੂਮਤ ਚਾਹੁੰਦੇ ਕੱਲਮ ਕੱਲੇ, ਨਹੀਂ ਦੇਸ਼ ਦਾ ਪਿਆਰ ਕਿਸੇ ਨੂੰ। ਰਾਜੇ ਅਤੇ ਵਜ਼ੀਰਾਂ ਇੰਡੀਅਨ ਹਾਲ ਦੇ ਅੰਦਰ ਗੋਰੇ ਕਰਦੇ ਸੀ ਤਕਰੀਰਾਂ।